ਕਲਿਊ ਤਾਂ ਦੇ।
ਵਜਾ ਲੈਣ ਦੇ ਢੋਲ।
ਵਜਾ ਲੈਣ ਢੋਲ, ਹਾਂ।
ਉਹ ਮੈਂਬਰਾ, ਫਿਰ ਕੀ ਹੋ ਗਿਆ, ਢੋਲ ਹੀ ਐ, ਵਜਾ ਲੈਣ ਦੇ।
ਓਏ ਨਾ ਤਾਂ ਹੁਣ
ਬੋਲਣ ਵੀ ਦੇਂਗਾ ਹੁਣ ਮੈਨੂੰ ਸਾਰਾ।
ਆਖਰ ਨੂੰ ਆਖਰ ਰਹਿ ਗਿਆ ਸੀ ਅਜੇ।
ਛਾਂ ਲੈ ਕੇ ਬੋਲੂ।
ਰਾਹ ਬੰਦ ਕਰਿਆ ਆਪਾਂ, ਗੱਡੀ ਲੱਗਦੀ।
ਜਿਹੜਾ ਜਿਹੜਾ ਪੋਲਿੰਗ ਵਾਲਾ ਆਪਾਂ ਸੀਨ ਕੱਢਿਆ ਕੱਲ ਲੜਾਈ ਵਾਲਾ ਨਾ, ਉਹ ਲੱਗੂ ਅਗਲੀ ਵਾਰ।
ਹਾਂ। ਅਗਲੀ ਵਾਰ ਚ
ਵੀ ਮੰਨ ਲਾ ਐਤਕੀ ਨਹੀਂ ਲਾਉਂਦੇ।
ਕਿਆ? ਅੱਛਾ, ਉਹ ਠੀਕ ਹੈ, ਇਸ ਵਾਰ ਤਾਂ ਇਹ ਗੱਲ ਹੋ ਰਹੀ ਹੈ ਵੀ ਕੱਲ੍ਹ ਨੂੰ ਵੋਟਾਂ ਨੇ। ਠੀਕ ਹੈ, ਠੀਕ ਹੈ, ਓਕੇ।
ਇਹ ਅੱਜ ਇਹ ਤੋਂ ਬਾਅਦ ਲੱਗੂ।
ਆ ਆ ਸੀਨਾਂ ਤੋਂ ਬਾਅਦ, ਹਾਂ।
ਇਧਰ ਨੇ ਲਾ ਦਿੱਤੀ ਤਾਂ ਵਿਚੋਲਣ ਦੇ ਦੇ। ਤੂੰ ਤੂੰ ਪੈਸਿਆਂ ਤੋਂ ਕੀ ਲੈਣਾ, ਜਿਹਨੇ ਦੋ ਹਜ਼ਾਰ ਦਿੱਤਾ ਜਾਂ ਪੱਚੀ ਸੌ ਦਿੱਤਾ, ਦੂਜੇ ਕੋਲੇ ਜਾ ਕੇ ਵੱਧ ਲੈ ਆਹ ਚੀਜ਼ ਕਰ ਲਾਂਗੇ ਪਹਿਲੀ ਵਾਰ, ਕੋਈ ਨਾ ਦੁਬਾਰੇ ਕਰਾ ਲਾਂਗੇ।
ਬਸ ਇਹ ਚਲੋ।
ਭਾਬੀ, ਨਵੇਂ ਸੂਟ ਆਏ ਪਏ ਆ, ਸੂਟ ਲਿਆਉਣੇ ਆਪਾਂ।
ਥੋੜੇ ਦਿਨਾਂ ਲਿਆਵਾਂਗੇ, ਦੋ ਆਹ ਦੀਵਾਲੀ ਜੀ ਲੰਘ ਜਾਂਦੇ।
ਭਾਬੀ ਭਾਬੀ ਨਵੇਂ ਪ੍ਰਿੰਟ ਆਏ ਪਏ ਬਾਜ਼ਾਰ 'ਚ, ਲੈ ਕੇ ਆਈਏ ਆਪਾਂ?
ਹਾਂ, ਚੱਲਾਂਗੇ। ਹਾਂ।
ਕਦੋਂ?
ਬਸ ਦੋ ਤਿੰਨ ਦਿਨਾਂ ਤੱਕ ਚੱਲਦੇ ਹਾਂ।
ਭਾਬੀ, ਦੀਵਾਲੀ ਤੋਂ ਪਹਿਲਾਂ ਲੈ ਦੇ ਮੈਨੂੰ ਤਾਂ।
ਹਾਂ, ਨਾਲੇ ਪੈਸੇ ਪੂਸੇ ਆ ਜਾਣਗੇ ਕਿਸੇ ਪਾਸੇ।
ਨੀ ਕਮਲ।
ਹਾਂ ਭੈਣ ਦੀਪ, ਕਿਵੇਂ ਆ?
ਮੈਂ ਵਧੀਆ, ਕਿਵੇਂ ਭੈਣੇ?
ਦੁਬਾਰੇ ਕਰ, ਫਿਰ ਤੋਂ ਚੁੰਨੀ ਲਾ।
ਸਿਰ ਤੋਂ ਚੁੰਨੀ ਨਾਲ ਜੋੜ।
ਆ ਭਾਬੀ, ਪ੍ਰਿੰਟ ਨਵੇਂ ਆਏ ਪਏ, ਲੈ ਦੇ ਮੈਨੂੰ।
ਚੱਲਾਂਗੇ ਦੋ ਤਿੰਨ ਦਿਨਾਂ ਤੱਕ।
ਤੁਹਾਡਾ ਲੈਪਲ ਦਿਖ ਜਾਂਦਾ, ਲੈਪਲ ਦਿਖ ਜਾਂਦਾ ਨਾ, ਤਾਂ ਇਹਨੂੰ ਅੰਦਰ ਕਰ ਲਓ ਥੋੜਾ। ਭਾਬੀ, ਨਵੇਂ ਪ੍ਰਿੰਟ ਆਏ ਪਏ ਬਾਜ਼ਾਰ 'ਚ, ਮੈਨੂੰ ਲੈ ਦੇ ਇੱਕ ਸੂਟ।
ਚੱਲਾਂਗੇ, ਤੇਰੇ ਵੀਰੇ ਨੂੰ ਆ ਜਾਂਦੇ।
ਕਦੋਂ ਆਊਗਾ ਫਿਰ?
ਲੈ, ਕਿੱਧਰ ਜਾਂਦੀ ਨੀ ਕਮਲ?
ਸਤਿ ਸ਼੍ਰੀ ਅਕਾਲ ਭੈਣੇ।
ਇੱਧਰ ਹੀ ਚੱਲੀ ਅਸੀਂ। ਕਿਵੇਂ ਦੀਪੀ?
ਮੈਂ ਵਧੀਆ ਵਧੀਆ, ਤੂੰ ਦੱਸ ਕਿਵੇਂ, ਠੀਕ ਹੈ ਨਾ?
ਹਾਂ ਵਧੀਆ, ਤੂੰ ਸੁਣਾ?
ਹਾਂਜੀ, ਠੀਕ ਆ।
ਵਧੀਆ। ਸਿਖਰ ਦੁਪਹਿਰੇ ਕਿੱਧਰ ਤੁਰੀਆਂ ਫਿਰਦੀਆਂ?
ਉਹੀ ਆਈ ਅਸੀਂ, ਕੰਮ ਆਈਆਂ ਸੀ ਇੱਧਰ।
ਅੱਛਾ, ਤੇ ਮੈਂ ਤੈਨੂੰ ਐਂ ਪੁੱਛਦੀ ਸੀ, ਫਿਰ ਵੋਟਾਂ ਦੀ ਤਿਆਰੀ ਹੈ ਕੱਲ ਨੂੰ?
ਹਾਂਜੀ, ਤਿਆਰੀ ਆ।
ਤਿਆਰੀ ਹੈ।
ਅੱਛਾ, ਕਿਹਨੂੰ ਪਾਉਣੀ ਆ ਨੀ ਵੋਟ?
ਅਸੀਂ ਸ਼ਿੰਦਰ ਨੂੰ
ਸ਼ਿੰਦਰ ਨੂੰ ਪਾਵਾਂਗੇ।
ਅੱਛਾ, ਸ਼ਿੰਦਰ ਨੂੰ ਪਾਉਂਗੀਆਂ। ਨਹੀਂ, ਮੈਂ ਤਾਂ ਤੁਹਾਨੂੰ ਐ ਕਹਿਣੀ ਆ, ਸ਼ਿੰਦਰ ਨੂੰ ਕੀ, ਜਿੱਧਰ ਪੈਸੇ ਬਣਦੇ ਨੇ ਉਧਰ ਵੋਟ ਪਾਇਓ।
ਪੈਸੇ ਪਿੱਛੇ ਕਾਹ ਤੋਂ ਵੋਟ ਪਾਉਣੀ ਆ?
ਲੈ, ਤੂੰ ਤਾਂ ਕਮਲੀ ਆ, ਤਾਂ ਜਵਾਕਾਂ ਵਾਲੀਆਂ ਗੱਲਾਂ ਕਰਦੀ ਹੁੰਦੀ ਆ। ਦੇਖ, ਜੇ ਅਹ, ਸ਼ਿੰਦਰ ਲਾਲਾ ਸਰਪੰਚ ਲਾ ਲਾ, ਜੇ ਸਰਪੰਚ ਦੋ ਹਜ਼ਾਰ ਦਿੰਦਾ ਤਾਂ ਸ਼ਿੰਦਰ ਤੋਂ ਪੱਚੀ ਸੌ ਲੈ ਲਓ, ਜੇ ਸ਼ਿੰਦਰ ਪੱਚੀ ਸੌ ਦਿੰਦੇ ਸਰਪੰਚ ਤੋਂ ਤਿੰਨ ਹਜ਼ਾਰ ਲੈ ਲਓ। ਵੋਟ ਪਾਓ ਪੈਸੇ ਲੈ ਕੇ।
ਅਸੀਂ ਨਹੀਂ ਪੈਸੇ ਲੈ ਕੇ ਵੋਟ ਪਾਉਣੀ, ਜਿਹਨੂੰ ਪਾਉਣੀ ਅਸੀਂ ਤਾਂ ਉਹਨੂੰ ਹੀ ਪਾਉਣੀ ਆ।
ਤੂੰ ਪੈਸੇ ਕਾਹਤੋਂ ਨਹੀਂ ਲੈਂਦੀ?
ਅਸੀਂ ਨਹੀਂ ਲੈਣੇ ਪੈਸੇ।
ਭੈਣੇ, ਇਹ ਬਾਲੀ ਪੜ੍ਹੀ ਲਿਖੀ ਕੁੜੀ ਆ ਸਾਡੀ।
ਅੱਛਾ, ਨਹੀਂ ਉਹ ਤਾਂ ਕੁਛ ਨਹੀਂ ਹੁੰਦਾ, ਪਾਈ ਜਾਂਦੇ ਨੇ, ਪਾ ਲਿਓ। ਮੈਂ ਤਾਂ ਕਹਿਣੀ ਵਧੀਆ ਨੇ ਪੈਸੇ ਬਣ ਜਾਣਗੇ ਨੇ, ਦੀਵਾਲੀ ਨਿਕਲ ਜੂਗੀ।
ਹਾਂ, ਇਹ ਤਾਂ ਹੈ ਵੀ।
ਦੀਵਾਲੀ ਆਪਦੇ ਪੈਸੇ ਦੀ ਮਨਾਵਾਂਗੇ ਅਸੀਂ।
ਯਾਰ, ਜ਼ਮੀਰ ਵਾਲਾ ਕਹਿ ਦੇਣਾ ਡਾਇਲੌਗ ਸੋਹਣਾ ਹੋ ਜੂਗਾ।
ਚੱਲ ਕੋਈ ਨਾ, ਉਹ ਠੀਕ ਹੈ, ਕਮੇਡੀ ਫਲੋ ਨਹੀਂ ਕਰਨਾ। ਚਲੋ।
ਚਲੀਏ।
ਚਲੋ।
ਸੀਨ ਦੇਖ ਲੈ, ਵਧੀਆ ਹੋ ਗਿਆ ਨਹੀਂ ਹੁਣ ਸਾਰਾ।
ਸੀਨ ਵਧੀਆ, ਮੈਂ ਦੇਖੀ ਜਾਂਦਾ।
ਮੂੰਹ ਤੇ ਗੂੰ ਹੋ ਜਾ, ਮੂੰਹ ਤੇ ਗੂੰ ਹੋ ਜਾ ਬੰਦੇ ਦੇ ਸਿਰ ਤੇ। ਮੇਰੇ ਤੇ ਰਾਜ ਦੀਆਂ ਆਹੀ ਗੱਲਾਂ ਹੁੰਦੀਆਂ ਨੇ। ਮੈਂ ਲੱਭੀ ਨੇ ਲੱਭੀ ਨੇ ਦੇਖ ਲਈ ਉਹ ਭੂਪਣੀ ਵਾਲੀ ਰੀਲ, ਤੈਨੂੰ ਕਹਿੰਦਾ ਤੂੰ ਇਹੀ ਗੱਲਾਂ ਕਰਦੇ ਰਹਿੰਦਾ। ਮੈਂ ਕਿਹਾ ਸਾਡੇ।
ਇਹ ਤਾਂ ਕਹੀ ਜਾਂਦੇ ਖਾ ਜਾਂਗੇ। ਆ ਚੱਲੋ, ਲੋ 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 ਆਂਟੀ, ਆ ਫੜ ਸਰ।
ਤੇ ਮੌਜਾਂ ਨਾਲ ਤੂੰ ਤੂੰ ਕਹਿੰਦੀ ਮੈਂ ਤਾਂ ਚੂੜਾ ਜਿਹਾ ਕਰਕੇ ਨਹੀਂ ਮੈਂ ਤਾਂ ਆਈ ਹੈਗੀ।
ਤੇ ਤੇ ਕਹਿ ਤੂੰ ਨਾ ਚੂੜੇ ਕਰ, ਇਹ ਵਰਤ ਪ- ਉੱਥੇ ਗਈ ਸੀ ਨਾ ਵਰਤ, ਤੂੰ ਕਹੇਂਗੀ,
ਨਹੀਂ। ਅੱਛਾ ਅੱਛਾ,
ਮੈਂ ਤਾਂ ਪੇਕੀ ਵਗ ਗਈ ਸੀ।
ਤੂੰ ਕਹੇ ਪੇਕੀ ਪੁੱਕੀ, ਤੈਨੂੰ ਨਹੀਂ ਪਤਾ ਵੀ ਕੰਮ ਸਾਂਭ ਕੇ ਜਾਣਾ।
ਠੀਕ ਆ।
ਕਹੇ ਤੂੰ ਕਹੇ ਮੈਂ ਨੌਕਰ ਲੱਗੀ ਆ।
ਹਾਂ, ਵੀ ਪਹਿਲਾਂ ਮੈਨੂੰ ਜਵਾਬ ਦੇ ਦਾਂਦੀ।
ਹੈਂ?
ਤੂੰ ਇਹਨੂੰ ਕਹੇਂਗੀ ਨੌਕਰ ਲੱਗੀ ਆ, ਮਗਰ ਕਰ ਲੱਗਣਾ ਪੈਂਦਾ। ਹੁਣ ਤਾਂ ਬਾਹਲਾ, ਹੁਣ ਤਾਂ ਗੋਹੀ ਹੈ, ਹੁਣ ਤਾਂ ਗੋਹਾ ਸਿੱਟਣਾ ਪੈਂਦਾ, ਗੂੰ ਚੱਟਣਾ ਪੈਂਦਾ।
ਮੈਂ ਤੇਰੇ ਪਿੱਛੇ ਕਿਹਦੇ ਕਿਤੇ ਨੌਕਰ ਲੱਗ ਜਾ ਮੈਂ।
ਇਹ ਤਾਂ ਕਰਨਾ
ਅਰੇ
ਬਾਲਾ ਆ ਤਾਂ ਬਾਲਾ ਗੰਦਾ ਸਰਪੰਚ ਆ।
ਕਰਨਾ ਪੈਂਦਾ ਸਾਰਾ ਕੁਝ।
ਨਹੀਂ, ਸਾਰਾ ਕੁਝ ਕਰਨਾ ਮੈਂ, ਟੱਟੀਆਂ ਵੀ ਸਾਫ਼ ਕਰਨੀਆਂ ਵਿੱਚ।
ਹਾਂ, ਵੋਟਾਂ ਲੈਣੀ ਨਾਲੇ ਹੁਣ ਤਾਂ ਇੱਕ ਦਿਨ ਇੱਕ ਦਿਨ ਪਿੱਛੇ ਕਿਉਂ ਪੱਟੀ ਮੇਜ਼ ਕਰ ਬਾਬਾ ਟਾਈਮ ਮੜਾ।
ਚੱਲ ਚੰਗਾ ਤੁਰ। ਹਾਂ।
ਚੱਲ।
ਮੈਂ ਬਾਹਰੋਂ ਆਵਾਂ।
ਐਕਸ਼ਨ।
ਬੇ ਸਰਪੰਚ, ਸਰਪੰਚ, ਬੋਲ ਤਾਂ ਪਾਓ।
ਉਹ ਪਾਣੀ ਦਾ ਨਿਕਾਲ ਆਂਟੀ,
ਫਿਰ ਤੂੰ ਐ ਕਹਦੇ ਮੈਂ ਪਾਣੀ ਪੀ ਜਾਨਾਗਾ।
ਤੈਨੂੰ ਤਾਂ ਦੀਂਦਾ ਹੋਊ ਹੁਣ ਤੇਰੇ।
ਮੈਨੂੰ ਹੁਣ ਦਿਸਿਆਗਾ ਉਰੇ ਆ ਕੇ।
ਲੈ ਕਿਉਂ ਦੀਂਦਾ ਨਹੀਂ ਤੈਨੂੰ?
ਨਾ।
ਆ ਜਾ ਗਾਂ, ਆ ਜਾ। ਹੋ ਠੀਕ ਹੈ?
ਹਾਂ ਠੀਕ ਆ, ਵਧੀਆ। ਸਤਿ ਸ੍ਰੀ ਅਕਾਲ।
ਮੱਥਾ ਟੇਕਦੀ ਆ।
ਜਿਉਂਦੀ ਰਹਿ, ਵਸਦੀ ਰਹਿ, ਬੁੱਢੇ ਸੁਹਾਗਣ ਹੋ।
ਦੁਬਾਰੇ ਕਰੀ ਆਂਟੀ। ਆਂਟੀ
ਸਰਪੰਚ, ਬੇ ਸਰਪੰਚ, ਬੋਲ ਤਾਂ ਪਏ, ਬੋਲਦਾ ਵੀ ਨਹੀਂ ਹੈਗਾਗਾ।
ਪਾਣੀ ਦਾ ਪੀ ਲਾ ਹੋਣਾ ਕਿ ਗਲ ਚੜਾਉਣਾ?
ਲੈ ਪਰ ਮੈਨੂੰ ਕੀ ਪਤਾ ਤੂੰ ਪਾਣੀ ਪੀ ਜਾਨਾਗਾ।
ਉਹ ਲੈ ਦੀਂਦਾ ਨਹੀਂ ਤੈਨੂੰ ਤਾਈ। ਆ ਜਾ ਗਾਂ, ਆ ਜਾ ਚਾਚੀ।
ਲੈ,
ਮੱਥਾ ਟੇਕਦੀ ਹਾਂ ਜੀ।
ਜਿਉਂਦੀ ਰਹਿ, ਵਸਦੀ ਰਹਿ। ਹੋਰ ਕਿਵੇਂ, ਠੀਕ ਠਾਕ ਹੋ?
ਹਾਂਜੀ ਹਾਂਜੀ ਵਧੀਆ।
ਨਾ ਤੇ ਜਿਹੜਾ ਕੰਮ ਸਾਂਭ ਕੇ ਆਇਆ ਤੀ ਉਹ ਕੌਣ ਕਰੂਗਾ?
ਕੀ ਹੋ ਗਿਆ?
ਐਡਾ ਗੋਹੇ ਦਾ ਢੇਰ ਲੱਗਿਆ ਪਿਆਗਾ।
ਦਵਾ ਜਦੋਂ ਮੱਥਾ ਟੇਕੂਗੀ ਨਾ ਉਦੋਂ ਕਹੀਂ।
ਤੇ ਮੱਥਾ ਤਾਂ ਬਾਅਦ ਚ ਟੇਕੀ ਤੂੰ।
ਮੱਥਾ ਬਾਅਦ ਚ ਟੇਕੀ।
ਵੇ ਬੋਲ ਤਾਂ ਪਏ ਸਰਪੰਚਾ, ਤੇਰੇ ਮੂੰਹ 'ਚ ਬੋਲ ਨਹੀਂ ਹੈਗਾਗਾ।
ਉਹ ਪਾਣੀ ਦੀ ਘੁੱਟ ਭਰੀ ਬੈਠਾ, ਉਹਨੇ ਗਲ ਚੜਾਉਣੀ ਆ।
ਗੋਲ ਚੜਾਉਣੀ ਆ।
ਚਾਚੀ ਤੇਰੀ ਵੀ ਹੱਦ ਹੋਈ ਪਈ ਆ। ਆ ਜਾ।
ਲੈ
ਮੱਥਾ ਟੇਕਦੀ ਹਾਂ ਜੀ।
ਚੱਲ ਮੱਥਾ ਮੁੱਥਾ ਬਾਅਦ ਚ ਟੇਕੀ, ਪਹਿਲੇ ਜਿਹੜਾ ਕੰਮ ਸਾਂਭੇਗਾ ਨਾ ਉਹ ਘਰ ਕੰਮ ਜਾ ਕੇ ਕਰਾਂ।
ਲੈ ਸਹੀ ਤਾਂ ਹੈਗਾ ਸੀ।
ਸਾਡੇ ਤੇ ਏਦਾਂ ਕਦੇ ਨਹੀਂ ਹੁੰਦਾ।
ਵੇ ਸਰਪੰਚਾ, ਸਰਪੰਚਾ, ਬੋਲ ਤਾਂ ਪਏ, ਬੋਲਦਾ ਵੀ ਨਹੀਂ ਹੈਗਾਗਾ।
ਉਹ ਤੈਨੂੰ ਦੀਂਦਾ ਹੁਣ ਮੈਂ ਪਾਣੀ ਦੀ ਘੁੱਟ ਭਰੀ ਬੈਠਾ ਨੂੰ ਗਲ ਚੜ ਜਾ।
ਪਾਣੀ ਤੂੰ ਸਿਆਰਾ।
ਖੜ ਜਾ ਯਾਰ ਇੱਕ ਮਿੰਟ ਬਈ, ਮੇਰਾ ਤੁਹਾਡੇ ਚ ਧਿਆਨ ਸੇ ਹੁੰਨੀ ਹੈ।
ਮੇਰੀ ਗੱਲ ਸੁਣ, ਗੁੱਸੇ ਗੱਸੇ ਵਾਲੀ ਗੱਲ ਨਹੀਂ ਹੈਗੀ ਗੀ। ਢੇਰ ਲੱਗਿਆ ਪਿਆ ਤੇ ਮੱਛਰ ਤੋੜ ਤੋੜ ਖਾਈ ਜਾਂਦਾ ਸਾਨੂੰ।
ਸਹੀ ਆ ਫਿਰ।
ਠੀਕ ਆ ਫਿਰ। ਉਹ ਲੈ ਕਿਉਂ ਚਾਚੀ, ਕਿਉਂ ਸੁੰਦਰ ਦਾ ਨਾ?
ਕਵਾਲਾ ਨਹੀਂ ਆ ਗਈ। ਹਾਂ ਹਾਂ, ਫਿਰ ਮੈਂ ਸਿੰਦਰ ਤੋਂ ਚਕਵਾਲਾ ਨਹੀਂ ਆ ਗਈ।
ਮੈਂ ਮੂੰਹ ਕੋਈ ਨਹੀਂ ਜਾਣਾ ਹੈਗਾ।
ਕਿਉਂ ਲੜਦੇ ਹੋ?
ਕਿਉਂ ਲੜਦੇ ਆ ਤੁਸੀਂ? ਪਹਿਲਾਂ ਲੜ।
ਚੱਲ।
ਗੋਹਾ ਸਿੱਟਣ।
ਮੇਰੀ ਗੱਲ ਸੁਣ, ਤੁਸੀਂ ਕਾਹਦੇ ਪਿੱਛੇ ਲੜਦੇ ਹੋਗੇ? ਕਿਉਂ ਲੜਦੇ ਹੋਗੇ? ਘਰੇ ਲੜਾਈ ਪਾਉਣੇ? ਮੈਂ ਤਾਂ ਸਿੰਦਰ ਤੋਂ ਚਕਵਾ ਲਾਣੀ ਆ।
ਲੈ ਚਾਚੀ, ਹੱਦ ਆ ਤੇਰੀ।
ਮੈਂ ਤਾਂ ਸਿੰਦਰ ਨੇ ਕਿਹਾਗਾ ਮੈਂ ਚੱਕਦੀ ਆ ਗੋਹਾ ਕੂੜਾ।
ਤੇਰੀ ਨੂੰਹ ਚੱਕੂ, ਸਿੰਦਰ ਤੋਂ ਕੀ ਕਰਾਉਣਾ ਆਪਾਂ?
ਤੁਸੀਂ ਕਾ ਤੂੰ ਤਾਂ ਲੜੀ ਜਾਂਦੇ ਹੋਗੇ।
ਲੜਦੇ ਕਿੱਥੋਂ ਆ? ਇਹਦਾ ਪਿਆਰ ਆ ਸਾਡਾ।
ਭਾਵੇਂ ਇੱਕ ਦਿਨ ਰਹਿ ਗਿਆ, ਭਾਵੇਂ ਰਹਿ ਗਏ ਦੋ ਦਿਨ, ਭਾਵੇਂ ਰਹਿ ਗਏ ਚਾਰ ਦਿਨ, ਮੇਰੇ ਤੋਂ ਨਹੀਂ ਲੋਕਾਂ ਦਾ ਗੋਹਾ ਕੂੜਾ ਸਿੱਟ ਹੁੰਦਾ।
ਨਾ ਮੇਰੀ ਗੱਲ ਸੁਣ।
ਇੱਥੇ ਖੜ ਜਾ ਪ੍ਰਾਹੁਣਿਆ, ਨਾ ਹਿੱਲ ਇੱਥੋਂ।
ਨਹੀਂ,
ਤੈਨੂੰ ਮੈਂ ਇੱਥੇ ਕਾਹਤੋਂ ਖੜਾ? ਚੱਲ।
ਐਕਸ਼ਨ।
ਭਾਵੇਂ ਰਹਿ ਗਿਆ ਇੱਕ ਦਿਨ, ਭਾਵੇਂ ਦੋ, ਭਾਵੇਂ ਚਾਰ, ਮੇਰੇ ਤੋਂ ਨਹੀਂ ਲੋਕਾਂ ਦਾ ਗੋਹਾ ਕੂੜਾ ਸੱਟ ਹੁੰਦਾ।
ਅ, ਮੇਰੀ ਗੱਲ ਸੁਣ।
ਮੈਂ ਨੀ ਸੁਣਨੀ ਕੋਈ ਗੱਲ।
ਓਹੋ, ਬੋਲ।
ਚੱਲ ਛੱਡ ਪਰਾਂ, ਤੁਸੀਂ ਕਾਹਦੇ
ਖੜ ਜਾ। ਦੁਬਾਰੇ ਕਰ। ਉਦੋਂ ਬੋਲੀ ਨਹੀਂ। ਚੱਲ ਚੱਲ, ਉਰੇ ਉਰੇ ਇੱਥੇ।
ਨਹੀਂ ਨਹੀਂ ਹਾਰੂਗਾ।
ਹੈਂ? ਹੁਣ ਗੱਲ ਇਹ ਆ, ਹਾਂ, ਦੇਖੋ ਬਈ, ਹੈਲੋ, ਤੁਹਾਡੇ ਦੋਨਾਂ ਦੀ ਗੱਲ ਕਰ, ਠੀਕ ਹੈ? ਤੁਹਾਡੇ ਦੋ ਫੋਨ ਲੱਗਿਆ ਹੋਇਆ ਤੁਹਾਡੇ, ਇੱਕ ਫੋਨ ਲੱਗਿਆ। ਕੈ ਪੇਟੀ ਆ ਬਾਪੂ? ਕੈ ਪੇਟੀਆਂ ਮੰਗਾਈਏ? ਯਾਰ ਤੂੰ ਦੇਖ ਹੁਣ, ਤੈਨੂੰ ਪਤਾ ਵੀ ਛੋਟੇ ਗੈਰ ਦੇ ਚਾਰ ਮੰਗਾ ਲਾ ਯਾਰ, ਹੱਦ ਆ ਯਾਰ, ਚਾਰ ਨਾ ਸਰਜੋ।
ਹਾਂ। ਕਿਹੜਾ ਪੁੱਛੂ? ਹਾਂ।
ਚਾਰ ਦਾ ਮਿਲਦਾ, ਇੱਕ ਦੋ ਤਾਂ ਮੈਂ ਵੀ ਜਨਾ ਕਰ। ਬਾਪੂ ਤੂੰ ਨਾ ਪੀਏ ਕਰ ਯਾਰ, ਆਪ- ਆਪਣੀ ਤਾਂ ਬਚਤ ਕਰ ਲੈ।
ਚਾਰ ਦਾ ਨਾ ਪੀ, ਸਰਪੰਚੀ ਤੋਂ ਬਾਅਦ
ਉਹ ਤੂੰ ਕਹਿ, ਯਾਰ ਮੈਂ ਪੀ ਨਹੀਂ ਸਕਦਾ ਯਾਰ, ਮੈਂ ਹੀ ਜ਼ਮੀਨ ਵੇਚੀ ਆ।
ਮੈਂ ਤਾਂ ਰਿਹਾ ਵੀ ਨਹੀਂ ਜਾਂਦਾ।
ਤੂੰ ਕਹਦੇ ਕਿ ਕਿ ਜ਼ਮੀਨ ਮੇਰੀ ਹੈ, ਜੇ ਵੱਧ ਵੀ
ਮੈਂ ਪਹਿਲਾਂ ਵੀ
ਨਾਲੇ ਨਾਲੇ ਕੁਲਵੰਤ ਐ ਸਮਝ ਲੈ, ਵੋਟ ਤਾਂ ਮੇਰੀ ਵੀ ਹੈ।
ਚੱਕ ਲਾ ਉਹਦੇ।
ਇਹਦੀ ਮੇਰੀ ਦਾਣਿਆ ਮੇਰੀ ਮਖਾਣੇ ਆ, ਮੇਰੀ ਤੇ ਦਾਣਿਆ ਮੇਰੀ ਮਖਾਣੇ ਮੈਂ ਹੀ ਖਾਂਦਾ।
ਚੱਲ ਆ ਜਾ। ਉਦੋਂ ਹੋਟਲ ਗਏ, ਉਦੋਂ ਬਣਦਾ ਸੀ ਵੀ ਆਪਾਂ ਹਾਰ ਗਏ, ਉਹ ਢੋਲ ਵਜਾਈ ਜਾਂਦਾ, ਜੇ ਸਿੰਦਰੇ ਹਾਰ ਗਏ, ਮੇਰਾ ਤਾਂ ਪੰਜ ਲੱਖ ਵੀ ਗਿਆ ਤੇ ਤੂੰ ਵੀ ਹਾਰ ਗਈ।
ਫਿਰ ਜਦੋਂ ਇਹਨੇ ਕਿਹਾ- ਜਦੋਂ-
ਫਿਰ ਤਾਂ ਇੱਥੇ ਮੈਂ ਉਹਨੂੰ ਗੱਲ
ਫਿਰ ਪਾ ਲਾਂਗੇ ਵਿੱਚ।
ਫਿਰ ਇੱਥੇ ਹੈ ਨਾ, ਬਸ ਤੂੰ ਅੰਦਰ ਹੀ ਬੈਠੀ ਹੈ, ਤੇਰਾ ਸੀਨ ਅੰਦਰ ਬੈਠੀ ਹੈ, ਕੰਮ ਕਰੀ ਨਹੀਂ, ਵਿੱਚ ਦੀ ਤੁ- ਤੁਰੀ ਫਿਰਦੀ ਦਿਸਦੇ। ਉਹ ਡਾਇਲੌਗ ਇਹਨਾਂ ਦੋਨਾਂ ਦੇ ਆ। ਮੈਂ ਕਦੀ ਇਹਨੂੰ
ਮੈਂ ਕਦੋਂ ਜੀ?
ਠੀਕ ਹੈ ਠੀਕ ਹੈ, ਓਕੇ, ਇਹਨੂੰ ਦੇ ਭਰਾਵਾ।
ਜਾਂ ਮੈਂ ਇੱਕ ਵਾਰੀ ਉਰੇ ਆ ਕੇ ਕੋਈ ਸਮਾਨ ਚੱਕ ਕੇ ਲੈ ਜਾ।
ਬਸ ਕੁਝ ਵੀ ਕਰੀ ਚੱਲ।
ਦੂਜਾ ਮੈਂ ਕਿਹਦੇ
ਨਾ ਤੂੰ ਮੇਰੇ ਕੋਲੇ ਆ। ਠੀਕ ਹੈ, ਇਸ ਤੋਂ ਬਾਅਦ ਫਿਰ ਮੈਂ ਕੱਟ ਕਰੂੰਗਾ, ਇਸ ਦੇ ਇਹਨਾਂ ਦੀ ਐਂਟਰੀ ਲਵਾਉਂਗਾ। ਚੱਲ।
ਅਸੀਂ ਬੈਠੇ ਜਾਂਦਾ ਆ ਹੁਣ ਆ
ਅੰਦਰ ਚੱਲ ਕੇ
ਕੋਈ ਨਾ ਤੂੰ ਲੈ ਇੱਕ ਮਿੰਟ ਖੜ ਸਿੰਦਰੇ।
ਜਾਂਦੀ ਹੈ।
ਨਾ। ਉਹ ਕੋਈ ਨਾ, ਖੜ ਜਾ, ਆਉਂਦੀ ਹੈ ਥੋੜਾ।
ਓਏ ਆਉਂਦੀ ਆ, ਆਉਂਦੀ ਆ, ਮੰਗਾਈ ਐ, ਘੰਟਾ ਖੜ ਜੋ।
ਉਹ ਅੱਤੀ ਮੰਦਾਈ ਆ ਦਾਦਾ, ਨਹੀਂ ਪਿਉਣੀ ਨਾ ਪਿਆ ਦਾਦਾ।
ਲੈ ਮੇਰੀ ਗੱਲ ਸੁਣ ਲੈ, ਮੈਨੂੰ ਤਾਂ ਤੁਹਾਡੀ ਐ ਨਹੀਂ ਸਮਝ ਆਉਂਦੀ, ਇਹ ਬੇਰਾ ਵਾਂਗੂ ਵੰਡੀ ਹੋਈ ਐ ਤੁਸੀਂ ਤਾਂ, ਜਿਹੜਾ ਕੋਈ ਆ ਜੇ ਬੋਟਲ ਲੈ ਜੇ, ਜਿਹੜਾ ਕੋਈ ਆ ਜੇ ਬੋਟਲ ਲੈ ਜੇ, ਕੀ ਗੱਲ?
ਚੁੱਪ ਕਰ ਜਾ, ਵੋਟਾਂ ਨੇ ਬੜੀ ਭਕਾਈ ਨਹੀਂ ਮਾਰਦੇ
ਵੀ ਵੋਟਾਂ ਨੇ ਫਿਰ ਮੈਂ ਥੋੜਾ ਵੀ ਹੁਣ ਸਾਰੀ ਇਹਨਾਂ ਨੂੰ ਹੀ ਪਿਆਉਣੀ ਐ।
ਓਏ ਵੋਟਾਂ 'ਚ ਸਾਰਾ ਕੁਝ ਕਰਨਾ ਪੈਂਦਾ ਹੈ, ਮਾੜੇ ਤੋਂ ਮਾੜੇ ਬੰਦੇ ਨਾਲ ਵੀ ਕਰਨਾ ਪੈਂਦਾ ਹੈ।
ਬੰਤ।
ਉਹ ਛਿੰਦਰ, ਦਾਰੂ ਤਾਂ ਆਪਾਂ ਨੂੰ ਦੇਣੀ ਪੈਣੀ ਹੈ।
ਓਏ ਦੇ ਵੋਟਾਂ ਲੈਣੀਆਂ ਨੇ, ਥਲਾਬੀ ਬੰਦੇ ਨੂੰ ਦਬਾਅ ਨਹੀਂ ਦੇਈਦਾ ਹੁੰਦਾ।
ਉਹ ਕੋਈ ਨਾ ਕੋਈ ਨਾ, ਆ ਲੈ ਬੋਤਲਾਂ ਚਾਹੇ ਦੋ ਹੋਰ ਲੈ ਜਾਓ, ਠੀਕ ਹੈ ਨਾ, ਪਰ ਵੋਟ ਇੱਧਰ ਪਾਉਣੀ ਹੈ।
ਹਾਂ ਬਿਲਕੁਲ ਬਿਲਕੁਲ, ਵੋਟ ਸਾਨੂੰ ਪਾਣੀ ਐ, ਬੋਤਲਾਂ ਤਾਂ ਸਾਡੀਆਂ ਹੋਰ ਆਉਂਦੀਆਂ।
ਐਕਸ਼ਨ।
ਤੇ ਉਹ ਬੰਤ।
ਠੀਕ ਹੈ।
ਦੁਬਾਰੇ ਕਹਿ।
ਹਾਂ।
ਚੱਲ।
ਇਹ ਤੂੰ ਬੋਲਿਆ ਨਹੀਂ ਮਾੜਾ ਜਿਹਾ ਕਹਿ ਦੀ।
ਉਹਦਾ ਬੋਲਿਆ ਐਕਸ਼ਨ।
ਤੇ ਉਹ ਬੰਤ।
ਠੀਕ ਹੈ। ਓਏ ਹੁਣ ਤਾਂ ਖੁਸ਼ ਆ ਢੋਲਿਆ।
ਉਹ ਲੈ ਤਾਂ ਹੋਊਗਾ ਹੀ, ਉਹ ਥੋਤਾ ਹੈ ਨਹੀਂ ਹੈ।
ਐਕਸ਼ਨ।
ਉਹ ਤੇ ਉਹ ਬੰਤ।
ਠੀਕ ਹੈ ਬਾਈ। ਕੋਈ ਫਲੋ ਨਾ ਫਲੋ ਰੱਖ ਯਾਰ।
ਹਾਂ ਫਿਰ।
ਪਹਿਲਾਂ ਇਹ ਬੋਲਦਾ ਸੀ ਤੂੰ।
ਫਿਰ ਹੋਰ ਕੀ?
ਨਾਰਮਲ ਚੱਲੀ ਜਾਂਦਾ ਦੇਖ।
ਉਹ ਹੁਣ ਤਾਂ ਖੁਸ਼ ਐ।
ਉਹ ਅਤੀ ਤਾਂ ਬਾਦੋ ਬਾਦ ਹੈ। ਤੇ ਉਹ ਬੰਤ ਤੱਲੀਏ ਆ ਤੱਲੀਏ ਫਿਰ।
ਨਾਲੇ ਮੇਰੀ ਗੱਲ ਸੁਣ, ਸਾਲੀ ਦੇ ਨਾਮ ਤਾਂ ਰਿੱਛ ਵੀ ਕੱਤਣ ਲੱਗ ਜਾਂਦਾ ਹੈ।
ਹੋਰ ਵੀ ਲੈਣੀਆਂ
ਓਏ ਰਿੱਤ ਤਾਂ ਤੱਤਣ ਲੱਗ ਜਾਂਦਾ ਹੈ।
ਹਾਂ।
ਤੇਰਾ ਮੈਂ ਤੱਤੂੰਗਾ ਨਾ ਸਾਰੀ ਉਮਰ ਦਾ ਦਿੱਤੇ ਦਾ। ਕਿਉਂ ਤੱਲੇ? ਆ ਤਲੀਏ ਆ ਤਲੀਏ। ਉਹ ਬੰਤ ਬੰਨ ਕੇ ਨਦਾ ਦੇ ਓਏ।
ਚੰਗਾ ਜੀਜਾ ਜੀ। ਫੇਰ ਆ ਜਿਓ।
ਤੰਦਾ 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 ਤੰਦਾ।
ਆ ਦੇਖ ਲੈ ਸਿੰਦਰੇ, ਤੂੰ ਐਵੇਂ ਨਾ ਲੜਿਆ ਕਰ। ਆ ਦਾਰੂ ਦੀ ਘੁੱਟ ਪਿੱਛੇ ਤਾਂ ਨਾ ਅਗਲਾ ਕਿੰਨਾ ਕੁਛ ਕਰਦਾ ਫਿਰਦਾ ਹੈ। ਦਾਰੂ ਦੂਰੂ ਪਿੱਛੇ ਨਾ ਰੋਕਿਆ ਕਰ।
ਬਾਪੂ ਚੁੱਪ ਕਰ ਜਾ।
ਆਹੋ।
ਉਹਦੇ ਮੂਰੇ ਕਹਿਣਾ ਪੈ ਗਿਆ ਸੀ, ਮੈਂ ਤੈਨੂੰ ਘਰੇ ਨਾ ਬਾੜਾ।
ਇਹ ਇੱਥੇ ਮੈਨੂੰ ਇੱਥੇ ਕਿਉਂ ਲਿਆ?
ਓਏ ਤੂੰ ਦੱਲ ਨਹੀਂ ਸਮਝਦਾ ਬੰਤ।
ਇੱਥੇ ਮੈਨੂੰ ਕਿਉਂ ਲਿਆ?
ਓਏ ਬੰਤ ਤੂੰ ਦੱਲ ਨਹੀਂ ਸਮਝਦਾ।
ਹਾਂ।
ਪਹਿਲਾਂ ਤੂੰ ਅੰਗਰੇਜ਼ੀ ਪੀਤੀ ਆ?
ਅੱਛਾ।
ਪੀਤੀ ਆ ਕਿ ਨਾ?
ਹਾਂ।
ਹੁਣ ਤੈਨੂੰ ਦੇਤੀ ਪਿਆਉ।
ਉੱਥੇ ਕਿਉਂ ਲਿਆ?
ਓਏ ਇੱਥੇ ਤੈਨੂੰ ਲੈ ਆਇਆ।
ਹਾਂ।
ਮੇਰੀ ਗੱਲ ਸੁਣ।
ਅੱਛਾ।
ਪਹਿਲਾਂ ਅੰਗਰੇਜ਼ੀ,
ਹੂੰ।
ਹੁਣ ਮੈਂ ਤੈਨੂੰ ਦੇਤੀ ਪਿਆਉ।
ਮਿਲ- ਦੋਵੇਂ ਮਿਲ ਮਿਲ ਕੇ ਪੀਵਾਂਗੇ।
ਓਏ ਦੋਏ ਮੇ ਇੱਕ ਪੈਦ ਅੰਗਰੇਜ਼ੀ ਦਾ।
ਅੱਛਾ।
ਇੱਕ ਦੇਤੀ ਦਾ, ਇੱਕ ਅੰਗਰੇਜ਼ੀ ਦਾ।
ਵਿੱਚੇ ਠੰਡਾ ਪਾ ਲਿਆ ਕਰਾਂਗੇ।
ਹਾਂ।
ਹੈਂ?
ਗੱਲ ਸਮਝ।
ਗੱਲ ਬਣ ਜੂ ਆਪਣੀ।
ਮੈਂ ਮਾਲ ਦਾ ਬੋਲ। ਉਹ ਤਲਵੰਤਾ, ਤਲਵੰਤ ਸਾਹਿਬ।
ਨਾਲ ਤੁਸੀਂ ਕਹਿੰਦੇ ਇਹ ਤਾਂ ਉੱਧਰ ਆ ਜੀ।
ਹਾਂ, ਉਹਨਾਂ ਨੂੰ ਦਾਰੂ ਪਈ ਜਾਂਦੇ ਜਿਹੜੇ ਉਧਰਲੇ ਨੇ, ਦਾਰੂ ਤੂੰ ਪਈ ਨਾ, ਵੋਟਾਂ ਉਹਨਾਂ ਨੂੰ ਪਾਉਣੀਆਂ ਨੇ ਇਹਨਾਂ ਨੇ।
ਹੈ ਨਹੀਂ ਕਿ ਇਹ ਕਿ ਪਹਿਲਾਂ ਤਾਂ ਇਹ ਦਾਰੂ ਪਿੱਛੇ ਉੱਧਰ ਹੋ ਗਏ ਸੀਗੇ, ਹੁਣ ਤੁਸੀਂ ਦਾਰੂ ਫੇਰ ਦੇ। ਉਹ ਇਹ ਤਾਂ ਦਾਰੂ ਦੇ ਆ, ਜੇ ਆਪਾਂ ਫਿਰ ਤਾਂ ਆਪਣੇ ਨਾਲ ਆ। ਜੇ ਉਹਨਾਂ ਨੇ ਫਿਰ- ਇਹਦਾ ਮਤਲਬ ਆਪਾਂ ਨਿਸ਼ਾਨਾ ਦੇਖ ਕੇ ਲਾਉਣਾ ਵੀ ਕਿਵੇਂ ਲਾਉਣਾ।
ਉਹ ਥਲਪੰਤਾ, ਉਹ ਥਲਪੰਤਾ।
ਓਏ ਇੱਧਰ ਆ।
ਉਹ ਬੈਠਾ ਓਏ ਪਾਲੇ ਪਾਤੇ, ਪਾਲੇ ਪਾਤੇ ਬੈਠਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਤਾਲ ਦੀ।
ਆਜੋ ਆਜੋ ਬੈਠੋ।
ਬੰਤ ਉਧਰਲੇ ਪਾਤੇ, ਉਧਰਲੇ ਪਾਤੇ ਬੈਠਾ।
ਵਧੀਆ ਵਧੀਆ ਵਧੀਆ।
ਉਹ ਥਲਪੰਤਾ ਵਾ।
ਠੀਕ ਹੋ?
ਤਿਵੇਂ ਚੱਲਦੀ ਹੈ ਤਿਆਰੀ ਵੋਟਾਂ ਦੀ?
ਟੋਫੀ ਹੈ ਮੈਂ ਬੋਲੇ ਹੁੰਦਾ ਰੱਖਿਆ ਕਿਵੇਂ ਚੱਲਦੀ ਹੈ ਵੋਟਾਂ ਦੀ ਤਿਆਰੀ। ਮੇਰੀ ਗੱਲ ਸੁਣੋ, ਕਿਹੜਾ ਪਿੰਡ ਆ ਤੇਰਾ? ਇੱਥੋਂ ਹੀ ਆ ਜੀ ਮੈਂ ਤਾਂ, ਇਹਨਾਂ ਨੂੰ ਪਤਾ ਹੀ ਹੈ ਜੀ। ਤੂੰ ਕਹਿੰਦਾ ਨਾ ਮੈਨੂੰ ਤਾਂ ਨਹੀਂ ਪਤਾ ਕਹਿ ਹਾਂ ਤੈਨੂੰ ਪਤਾ ਨਾ ਜੀ ਮੈਨੂੰ ਹਾਂ ਕਹਿ ਮੈਂ ਨਹੀਂ ਜਾਣਦਾ।
ਮੈਂ ਨਹੀਂ ਜਾਣਦਾ ਜੀ। ਕੌਣ ਆ ਓਏ ਤੂੰ?
ਤੇ ਫਿਰ ਇਸ ਤੋਂ ਬਾਅਦ ਇਹਨੂੰ ਪੁੱਛੀ ਤੇ ਮੇਰੀ ਗੱਲ ਸੁਣ ਲੈ, ਵੋਟਾਂ ਦਾ ਟਾਈਮ, ਮੈਨੂੰ ਬੰਦਾ ਤੂੰ ਠੀਕ ਨਹੀਂ ਲੱਗਦਾ। ਹਾਂ ਕਿਉਂ ਹੁਲੀ ਵਾਲਾ ਕੀ ਗੱਲ ਆ? ਇਹ ਗੱਲ ਨਾ ਕੋਈ ਹੇਰ ਫੇਰ ਨਾ ਹੋਵੇ ਪਿੰਡ 'ਚ, ਠੀਕ ਹੈ ਜਨਾਬ? ਮੈਨੂੰ ਕੀ ਪਤਾ, ਮੈਂ ਤਾਂ ਆ ਸਿਉਣਾ ਇੰਨਾ ਪਾਇਆ ਜੀ, ਬੇ- ਪਾਉਣਾ ਹੀ ਹੈ ਜੀ। ਕੱਲ ਦਾ ਬੱਕਰੀਆਂ ਵੇਚੀਆਂ ਨਾ ਕਹਿ ਮੈਂ ਬੱਕਰ ਬੱਕਰੀਆਂ ਵੇਚੀਆਂ, ਬੱਕਰੀਆਂ ਦਾ ਵਪਾਰ ਕਰਦਾ।
ਬੱਕਰੀਆਂ ਵੇਚੇ ਕਿਹਦੀਆਂ ਓਏ? ਬੱਕਰੀਆਂ ਵੇਚੇ ਕਿਹਦੀਆਂ ਕਿਸੇ ਨੇ ਚੱਕ ਕੇ?
ਨਾ ਨਾ ਬੱਕਰੀਆਂ।
ਪਾਏ ਉਹਦੇ।
ਕਿਸੇ ਦੀਆਂ ਵੇਚੀਆਂ ਓਏ।
ਕਿ ਕਿ ਬੱਕਰੀਆਂ ਦਾ ਵਪਾਰ ਕਰਨਾ।
ਚੋਰੀ ਹੋ ਗਿਆ ਸੀ ਬੱਕਰੀਆਂ ਕਹਿੰਦੇ।
ਠੀਕ ਹੈ, ਬੱਕਰੀਆਂ ਪਾ- ਇੱਥੋਂ ਤਾਂ ਇਹ ਮੇਰਾ ਤਾਂ ਬੱਕਰਾ ਸਰਪੰਚ ਨੇ ਵੀ ਖਾਧਾ ਹੋਇਆ ਜੀ।
ਅੰਦਰ ਆ ਕੁੜੀ ਕੋਲੇ ਅੰਦਰ ਸੀ।
ਮੇਰਾ ਤਾਂ ਸ- ਬੱਕਰਾ ਸਰਪੰਚ ਨੇ ਵੀ ਖਾਧਾ ਹੋਇਆ, ਪੁੱਛ ਲਓ। ਅੱਛਾ, ਫੇਰ ਤੂੰ ਇਸੇ ਪਿੰਡ ਦੀ ਲੱਗਦਾ ਜੇ ਬੱਕਰਾ ਤੇਰਾ ਸਰਪੰਚ ਨੇ ਖਾਧਾ। ਮੇਰੀ ਗੱਲ ਸੁਣ ਲੈ, ਗੜਬੜ ਨਾ ਕਰਦੀ ਮੈਨੂੰ ਹੇਰੀ ਫੇਰ ਨਾ ਕਰੀ ਕੋਈ ਵੀ, ਮੈਨੂੰ ਬੰਦਾ ਹੋਰ ਗਲਤੀ ਲੱਗਦਾ। ਠੀਕ ਹੈ, ਆ ਜਾ। ਇਹ ਤੋਂ ਬਾਅਦ ਸਿੱਧਾ ਤੂੰ ਸਰਪੰਚ ਦੇ ਘਰੇ ਐਂਟਰੀ।
ਮੈਂ ਕਹੀ ਤੇ ਲਿਆ ਬੋਲੇ ਬਾਈ ਹੈਗਾ।
ਹਾਂ ਹਾਂ, ਰੋਕ ਰੋਕ ਰੋਕ।
ਰੋਕੀ ਰੋਕੀ।
ਸਤਿ ਸ੍ਰੀ ਅਕਾਲ ਜੀ।
ਆ ਮੈਨੂੰ ਕਿਵੇਂ ਜੇ ਲੱਗਦੀ ਐ ਐਟਮ, ਰੋਕ ਇਹਨੂੰ।
ਓ ਰੋਕੀ ਓਏ।
ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹਾਂ ਵੀ, ਕਿਹੜਾ ਪਿੰਡ ਆ ਤੇਰਾ?
ਆਹੀ ਪਿੰਡ ਹੈ ਜੀ ਸਰ ਮੇਰਾ।
ਆਹੀ ਪਿੰਡ ਦਾ ਤੇਰਾ ਲੱਗਦਾ ਨਹੀਂ।
ਆ ਸਰ ਮੈਨੂੰ ਜਾਣਦੇ ਜੀ।
ਨਾ ਨਾ, ਮੈਂ ਨਹੀਂ ਜਾਣਦਾ ਜਨਾਬ।
ਓਏ ਹਾਂ ਤੇ ਜੱਬ ਖਾਨੇ ਨਾ ਸਾਰੀਆਂ ਨਾਲ।
ਮੁੜ ਪਾ ਦੇ ਉਹਨਾਂ ਨੂੰ, ਲਿਆਓ ਇੱਥੇ ਜੇ। ਚੱਲ ਰਾਜੂ ਬਾਈ, ਆ ਜਾਈਏ, ਆ ਜਾਓ।
ਓਏ ਆਹਾ, ਓਏ ਹਾਂ ਵੀ, ਐ ਵਿਚਾਲੇ ਤੁਰੇ ਜਾਂਦਾ।
ਸਤਿ ਸ੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਤਾਂ ਠੀਕ ਆ।
ਵਿਚਾਲੇ ਤਾਂ ਜੀ ਬੀਹੀ ਆ ਸਰਕਾਰੀ ਸਰ।
ਸਰਕਾਰੀ ਵੀ ਦੇ ਲੱਗਦਾ। ਕਿਹੜਾ ਪਿੰਡ ਆ ਤੇਰਾ?
ਪਿੰਡ ਆਹੀ ਆ ਸਰ ਮੇਰਾ, ਸਰ ਮੈਨੂੰ ਜਾਣਦੇ ਆ।
ਜਾਣਦਾ ਵੀ ਤੈਨੂੰ?
ਨਾ ਨਾ ਜਨਾਬ, ਮੈਂ ਨਹੀਂ ਜਾਣਦਾ।
ਸਰ ਆਪਾਂ ਕੱਲ ਤਾਂ ਮਿਲੇ ਸੀ ਉੱਥੇ।
ਨਾ ਨਾ ਬਾਈ, ਮੈਂ ਨਹੀਂ ਜਾਣਦਾ ਤੈਨੂੰ, ਕੌਣ?
ਓਏ ਤੇਰਾ ਮੈਨੂੰ ਠੀਕ ਨਹੀਂ ਲੱਗਦਾ ਹੁਲੀਆ, ਵੋਟਾਂ ਦਾ ਟਾਈਮ ਆ, ਤੂੰ ਕੋਈ ਕਾਂਡ ਕਰੇਗਾ ਨਾਲੇ।
ਨਹੀਂ ਸਰ, ਮੈਂ ਕੋਈ ਕਾਂਡ ਨਹੀਂ ਕਰਦਾ।
ਚੱਕਰ ਕੀ ਆ, ਤੂੰ ਹੈ ਕਿੱਥੋਂ ਆ?
ਆਹੀ ਪਿੰਡ ਆ ਸਰ ਮੇਰਾ।
ਪਹਿਲਾਂ ਤਾਂ ਐਂਗਲ ਨਹੀਂ ਬਣਾਇਆ ਤੂੰ।
ਹੁਣ ਹੋਰ ਕਿੱਧਰ ਖੜੀਏ?
ਤੂੰ ਆਏ ਮੈਂ ਮੁੜ ਕੇ ਆਏ ਹੋ ਗਿਆ ਸੀਗਾ, ਮੈਂ ਕਿਹਾ ਤੂੰ ਆਏ ਹੋਏਗਾ ਉਧਰ ਨਹੀਂ ਹੋਇਆ ਸੀ।
ਮਾੜਾ ਜਿਹਾ।
ਉਹ ਤੇ ਬੇੜੀ ਚ ਬੜਾ ਫਿਰ।
ਤੂੰ ਉਹ ਨਹੀਂ, ਉਹਦਾ ਦਰਖਤ ਤੇ ਆਪਾਂ ਆਏ ਹੋਣਾ ਸੀ।
ਮੈਨੂੰ ਪਤਾ ਕੀ ਪੁੱਛਣਾ ਪਰ ਪਿੰਡ ਕਿਹੜਾ ਤੇਰਾ? ਇਹ ਕੋ ਆਹੀ ਆ ਸਰ, ਜਾਣਦੇ ਜਾਣਦਾ ਉਹ? ਨਾ ਜੀ, ਮੈਂ ਨਹੀਂ ਜਾਣਦਾ। ਕਿਉਂ ਝੂਠ ਬੋਲੀ? ਨਹੀਂ ਉਧਰ ਰਿਪੋਰਟ ਨਹੀਂ ਲਗਾਈ। ਉਹ ਸਾਡੇ ਕੋਲ ਇੱਕ ਅੱਧਾ ਆਉਂਦਾ ਓਏ। ਠੀਕ ਆ, ਫਿਰ ਤੈਨੂੰ ਬਸ ਮੇਰੀ ਗੱਲ ਸੁਣ, ਕਰਦਾ ਕੀ ਫਿਰਦਾ ਤੂੰ? ਕੁਛ ਨਹੀਂ ਜੀ, ਮੈਂ ਇੱਧਰ ਜਾਂਦਾ ਸੀ।
ਕੋਈ ਤਾਂ ਕਹਤਾ ਸੀ ਨੂੰ ਮੈਂ
ਬੜਾ ਅੱਗਾ ਬਟਨ ਖੋਲ ਦੇ।
ਬਟਨ ਖੋਲਦਾ।
ਖੋਲ ਲਿਆ ਚਾ ਬਸ।
ਨਾ ਨਾ, ਕਿਸੇ ਅਜੇ।
ਦੁਬਾਰੇ ਕਰ ਦੇ ਉਹ ਚੀਜ਼ ਕਰਕੇ ਫਿਰ ਇਹਨੂੰ ਐਂ ਪੁੱਛ ਕਿ ਮੇਰੀ ਗੱਲ ਸੁਣ ਲੈ, ਕੋਈ ਉਹ ਤਾਂ ਨਹੀਂ ਬੋਤਲਾਂ ਬੋਤਲਾਂ ਵੰਡਣ ਵਾਲਾ ਕੰਮ ਜਾਂ ਤੇਰਾ?
ਮੂੰਹ ਤਾਂ ਨਹੀਂ।
ਮੈਂ ਕਹਿੰਦਾ ਉਹ ਨਹੀਂ ਸਰ ਮੇਰਾ ਹੈਗਾ। ਫਿਰ ਤੂੰ ਪੁੱਛ ਸਿਆਉਣਾ ਇੰਨਾ ਕਿਵੇਂ ਪਾਇਆ, ਫਿਰ ਮੈਂ ਤੈਨੂੰ ਜਵਾਬ ਦੂੰ ਵੀ ਕਿਉਂ ਪਾਇਆ।
ਕਿਹੜਾ?
ਤੂੰ ਕਹਿੰਦੀ
ਓਏ ਉੱਥੇ
ਮੈਂ ਤਾਂ ਭਮਾ ਲਿਆ ਸੀ ਮੂੰਹ ਉਹਦੀ, ਉਹਨੇ ਨਹੀਂ ਭਮਾਇਆ, ਉਹਨੇ ਮੇਰੇ ਨਹੀਂ ਕਰ ਲਿਆ।
ਮੈਂ ਜਰਕਣੇ ਆਏ ਹੋ ਗਏ ਪਰ ਇਹ ਹੋ ਜੀ ਮਗਰੋਂ ਜਰਕਣੇ ਉਤਰ ਗਿਆ ਚੰਗਾ, ਕਈ ਵਾਰੀ ਉੱਤੇ ਲੱਗ ਜਾਂਦਾ ਪਰ।
ਆ ਜਾਓ।
ਨਾ ਵਿਚਾਲੇ ਤੁਰਿਆ ਜਾਂਦਾ ਵਾ।
ਓਏ ਆ ਕਿਵੇਂ ਐ ਵਿਚਾਲੇ ਤੁਰਿਆ ਜਾਂਦਾ ਤੂੰ?
ਸਤਿ ਸ੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ।
ਸਰ ਬੀਹੀ ਸਰਕਾਰੀ ਆ, ਤਾਂ ਤੁਰਿਆ ਜਾਂਦਾ ਸੀ ਸਰ।
ਅੱਛਾ, ਵੀਹ ਸਰਕਾਰੀ ਹੈ, ਫਿਰ ਤੂੰ ਸਾਰੀ ਰੋਕ ਕੇ ਤੁਰੇਗਾ?
ਹਾਂਜੀ। ਨਹੀਂ ਜੀ ਸਰ, ਕੋਈ ਨਹੀਂ ਐ ਤਾਂ ਕੀ ਹੁੰਦਾ।
ਕਿਹੜਾ ਪਿੰਡ ਨਾਲ ਤੇਰਾ?
ਪਿੰਡ ਸਰ ਮੇਰਾ ਆਹੀ ਆ ਸਰ, ਮੈਨੂੰ ਜਾਣਦੇ ਆ।
ਨਾ ਨਾ ਜੀ, ਮੈਂ ਨਹੀਂ ਜਾਣਦਾ।
ਉਹ ਤੈਨੂੰ ਪਹਿਲਾਂ ਤਾਂ ਕਦੇ ਦੇਖਿਆ ਨਹੀਂ ਆ ਪਿੰਡ 'ਚ।
ਸਰ ਉਹਦੇ ਮੈਂ ਰਿਪੋਰਟ ਤਾਂ ਲਿਖਿਆ ਗਿਆ ਸੀ ਤੁਹਾਡੇ ਕੋਲੇ।
ਉਹ ਛੱਡ ਲਵੇ ਇੱਕ ਅੱਧਾ ਉਹਦਾ, ਤੇਰੇ ਵਰਗੇ ਛੱਤੀ ਸੌ ਆਉਂਦੇ ਆ।
ਅੱਛਾ ਸਰ।
ਉਹ ਤੂੰ ਕਰਦਾ ਕੁਰਦਾ ਕੀ ਆ? ਮੈਨੂੰ ਤੇਰਾ ਕੰਮ ਧੰਦਾ ਕੋਈ ਹੋਰ ਹੀ ਲੱਗਦਾ।
ਸਰ ਕੁਛ ਨਹੀਂ ਕਰਦਾ ਮੈਂ, ਮੈਂ ਸਰਪੰਚ ਦੀ ਬੰਦਾ ਖਾਸ।
ਕਰ ਦੁਬਾਰੇ ਕਰ।
ਟੱਪ ਜਾਂਦੇ ਕੋਈ, ਟੱਪ ਜਾਂਦੇ, ਟੱਪ ਟੱਪ ਜਾਂਦੇ, ਟੱਪ ਜਾਂਦੇ, ਟੱਪ ਜਾਂਦੇ।
ਮਿੰਟ ਰੁਕ ਰੁਕ ਜਾ, ਰੁਕ ਜਾ, ਦੋ ਮਿੰਟ ਟਪਾ ਲਾ ਉਹਨਾਂ ਨੂੰ ਫੇਰ ਫੇਰ ਵਿੱਚ।
ਐਕਸ਼ਨ,
ਅੱਛਾ ਅੱਛਾ, ਠੀਕ ਆ, ਫਿਰ ਤਾਂ ਪੱਕਾ ਕਾਂਡ ਕਰੇਗਾ ਤੂੰ ਕੋਈ ਸਰਪੰਚ ਦਾ ਬੰਦਾ ਜੇ।
ਸਰ ਮੈਂ ਕੀ ਕਾਂਡ ਕਰਦਾ, ਗਰੀਬ ਬੰਦਾ ਮੈਂ।
ਓਏ ਆ ਤੇਰੇ ਲੱਛਣ ਤਾਂ ਮੈਨੂੰ ਡਾਕੂਆਂ ਵਾਲੇ ਲੱਗਦੇ ਨੇ।
ਸਰ ਡਾਕੂ ਕਾਹਨੂੰ ਆ ਮੈਂ, ਮੈਂ ਨਾ ਬੱਕਰੀਆਂ ਵੇਚੀਆਂ ਨੇ ਆਪ ਦੇ ਸਰ।
ਕਿਹਦੀਆਂ ਓਏ?
ਮੈਂ-
ਐਕਸ਼ਨ,
ਅੱਛਾ, ਫਿਰ ਤਾਂ ਪੱਕਾ ਕਾਂਡ ਕਰੇਗਾ ਤੂੰ ਜੇ ਸਰਪੰਚ ਦਾ ਬੰਦਾ।
ਸਰ ਮੈਂ ਕਾਂਡ ਕਰਨਾ, ਮੈਂ ਕੀ ਕਾਂਡ ਕਰੂੰ ਦੱਸੋ?
ਉਹ ਸ਼ਕਲ ਤਾਂ ਤੇਰੀ ਚੋਰਾਂ ਡਾਕੂਆਂ ਵਰਗੀ ਆ ਓਏ।
ਸਰ ਨਾ ਤਾਂ ਮੈਂ ਚੋਰ ਆ ਨਾ ਮੈਂ ਡਾਕੂ ਆ।
ਹੋਰ ਕੀ ਆ ਓਏ?
ਸਰ ਮੈਂ ਤਾਂ ਆਮ ਬੰਦਾ।
ਆਮ ਬੰਦਾ ਤਾਂ ਤੂੰ ਲੱਗਦਾ ਨਹੀਂ।
ਦੱਸੋ ਸਰ, ਮੈਂ ਤਾਂ ਆਮ ਹੀ ਹਾਂ।
ਉਹ ਤੇਰੇ ਲੱਛਣ ਹੀ ਨਹੀਂ ਆ ਬੰਦੇ ਵਾਲੇ ਤਾਂ।
ਕਾਹਦੇ ਪਿੱਛੇ ਕਹਿੰਦੇ ਸਰ ਲੱਸਣ ਮੇਰੇ ਤੋਂ ਦੱਸ।
ਓਏ ਆ ਤੇਰਾ ਪਹਿਰਾਵਾ, ਹੁਲੀਆ ਆਹ ਕੀ ਹੈ ਇਹ ਓਏ?
ਸਰ ਮੈਂ ਨਾ ਬੱਕਰੀਆਂ ਦਾ ਕਰਨਾ ਵਪਾਰ, ਮੈਂ ਬੱਕਰੀਆਂ ਵਿਕਾਉਣਾ ਉਧਰ ਉਧਰ ਹੀ।
ਬੱਕਰੀਆਂ 'ਚ ਇੰਨੀ ਕਿੰਨੀ ਕਮਾਈ ਆ, ਉਹ ਵੀ ਤੂੰ ਸਿਉਣਾ ਲਟਕਾਈ ਫਿਰਦਾ।
ਵਧੀਆ ਕਮਾਈ ਆ ਜੀ, ਵਧੀਆ ਬਣ ਜਾਂਦੇ ਮੰਡੀ ਦੇ ਵਿੱਚੋਂ ਚਾਰ ਪੈਸੇ। ਤੇ ਮੇਰਾ ਤਾਂ ਜੀ ਸਰਪੰਚ ਤੋਂ ਪੁੱਛ ਲਓ, ਉਹਦੇ ਘਰੇ ਜਾ ਕੇ ਚਾਹੇ, ਸਰਪੰਚ ਵੀ ਮੇਰਾ ਬੱਕਰਾ ਖਾ ਗਿਆ, ਉਹਨੂੰ ਪਤਾ ਵੀ ਬੱਕਰੀਆਂ ਦਾ ਕੰਮ ਕਰਦਾ।
ਕਿਹੜਾ ਸਰਪੰਚ ਓਏ?
ਜੱਗੀ ਸਰਪੰਚ ਸਰ।
ਐਕਸ਼ਨ,
ਓਏ ਅੱਛਾ ਅੱਛਾ।
ਐਕਸ਼ਨ।
ਮੈਂ ਤੁਹਾਨੂੰ ਲੱਗਦਾ ਸਰ?
ਓਏ ਜੇ ਲੱਗਦਾ ਫੇਰ ਹੀ ਕਿਹਾ ਤੈਨੂੰ, ਆ ਤੇਰੇ ਵਰਗੇ ਹੁੰਦੇ ਨੇ ਇਹ ਲੁੱਟਾਂ ਖੋਹਾਂ ਕਰਨ ਵਾਲੇ।
ਸਰ ਨਾ ਮੈਂ ਕਿਹਾ ਲੁੱਟਾਂ ਖੋਹ ਵਾਲਾ, ਮੈਨੂੰ ਸਰਪੰਚ ਸਾਹਿਬ ਚੰਗੀ ਤਰ੍ਹਾਂ ਜਾਣਦੇ ਆ।
ਚੱਲ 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 ਚੱਲ, ਐਕਸ਼ਨ।